ਸਤਿ ਸ਼੍ਰੀ ਅਕਾਲ ਦੋਸਤੋ, ਲੈ ਕੇ ਆਏ ਹਾਂ ਅੱਜ ਦੀ ਇੱਕ ਨਵੀਂ ਕਹਾਣੀ। ਮੇਰੀ ਭਾਬੀ ਪ੍ਰਾਈਵੇਟ ਸਕੂਲ ਵਿੱਚ ਨੌਕਰੀ ਕਰਦੀ ਸੀ। ਉਹ ਬੱਚਿਆਂ ਨੂੰ ਪੜ੍ਹਾਉਂਦੀ ਤਾਂ ਨਹੀਂ ਸੀ, ਬਸ ਟੀਚਰਾਂ ਨੂੰ ਚਾਹ ਪਾਣੀ ਫੜਾਉਣ ਦਾ ਕੰਮ ਕਰਦੀ ਸੀ ਤੇ ਆਫਿਸ ਵੀ ਦੀ ਸਫਾਈ ਕਰਦੀ ਸੀ। ਸੁਭਾਅ ਦੀ ਬਹੁਤ ਚੰਗੀ ਸੀ। ਉਹ ਮੇਰੀ ਸਕੀ ਭਾਬੀ ਨਹੀਂ ਸੀ, ਜਦ ਕਿ ਮੇਰੇ ਤਾਏ ਦੀ ਨੂੰਹ ਸੀ। ਮੇਰੇ ਤਾਏ ਦਾ ਵੀ ਇੱਕ ਮੁੰਡਾ ਸੀ ਤੇ ਮੇਰਾ ਆਪਣਾ ਵੀ ਇੱਕ ਭਰਾ ਸੀ ਤੇ ਉਹ ਮੇਰੇ ਤੋਂ ਛੋਟਾ ਸੀ, ਮੈਂ ਵੱਡੀ ਸੀ। ਮੇਰੇ ਤਾਏ ਦਾ ਮੁੰਡਾ ਵੱਡਾ ਸੀ ਤੇ ਉਹਦੀ ਇੱਕ ਭੈਣ ਸੀ। ਸਾਡਾ ਆਪਸ ਵਿੱਚ ਬਹੁਤ ਪਿਆਰ ਸੀ। ਜੁਆਇੰਟ ਫੈਮਿਲੀ ਸੀ ਤੇ ਕੋਈ ਕਿਸੇ ਨਾਲ ਫਰਕ ਨਹੀਂ ਕਰਦਾ ਹੁੰਦਾ ਸੀ। ਘਰ ਦੇ ਹਾਲਾਤ ਠੀਕ ਠਾਕ ਜਿਹੇ ਸੀ, ਬਸ ਇਹ ਸੀ ਕਿ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ ਸੀ, ਬਸ ਨਾਲੋਂ ਨਾਲ ਸਰਦਾ ਸੀ। ਇੱਦਾਂ ਹੀ ਜਦੋਂ ਵੱਡੇ ਵੀਰੇ ਦਾ ਵਿਆਹ ਕਰਨਾ ਸੀ ਤਾਂ ਕੋਈ ਚੰਗੀ ਕੁੜੀ ਨਹੀਂ ਲੱਭਦੀ ਸੀ। ਫਿਰ ਭਾਬੀ ਦਾ ਰਿਸ਼ਤਾ ਆਇਆ ਤੇ ਸਾਰਿਆਂ ਨੇ ਕੁੜੀ ਨੂੰ ਪਸੰਦ ਕੀਤਾ ਤੇ ਰਿਸ਼ਤੇ ਲਈ ਹਾਂ ਕਰ ਦਿੱਤੀ। ਵੀਰੇ ਦਾ ਵਿਆਹ ਕੀਤਾ ਤੇ ਵੀਰਾ ਕਹਿਣ ਲੱਗਾ ਕਿ ਮੈਂ ਬਾਹਰਲੇ ਦੇਸ਼ ਚਲੇ ਜਾਣਾ, ਇੱਥੇ ਮੇਰਾ ਕੁਝ ਨਹੀਂ ਬਣਦਾ। ਕੰਮਕਾਰ ਕੋਈ ਚੰਗਾ ਨਹੀਂ ਸੀ, ਇਸ ਲਈ ਵੀਰੇ ਦਾ ਮਨ ਅੱਕ ਗਿਆ ਕਿ ਅੱਗੇ ਦੇ ਅੱਗੇ ਖਰਚੇ ਵਧਣੇ ਆ ਤੇ ਬੱਚਿਆਂ ਦੀ ਪੜ੍ਹਾਈ ਤੇ ਹੋਰ ਵੀ ਛੋਟੀਆਂ-ਛੋਟੀਆਂ ਚੀਜ਼ਾਂ ਜਿਹੜੀਆਂ ਪੈਸਿਆਂ ਤੋਂ ਬਿਨਾਂ ਨਹੀਂ ਖਰੀਦੀਆਂ ਜਾ ਸਕਦੀਆਂ। ਇਸ ਲਈ ਵੀਰਾ ਦੁਬਈ ਚਲਾ ਗਿਆ ਤੇ ਫਿਰ ਘਰੇ ਅਸੀਂ ਰਹਿ ਗਏ ਸੀ। ਉਹਦੇ ਜਾਣ ਤੋਂ ਬਾਅਦ ਭਾਬੀ ਦਾ ਦਿਲ ਨਹੀਂ ਲੱਗਦਾ ਸੀ। ਹਜੇ ਬੱਚਾ ਵੀ ਨਹੀਂ ਹੋਇਆ ਸੀ। ਵੀਰਾ ਕਹਿੰਦਾ ਕਿ ਮੈਂ 2 ਸਾਲ ਬਾਹਰ ਲਾ ਕੇ ਆਊਂਗਾ, ਫਿਰ ਬੱਚਾ ਲਵਾਂਗੇ, ਨਾਲੇ ਕੁਝ ਪੈਸੇ ਹੋਣਗੇ। ਬੱਚੇ ਦੀ ਇੰਨੀ ਜਲਦੀ ਨਹੀਂ ਕਰਨੀ, ਅਸੀਂ ਆਪਣੇ ਬੱਚੇ ਦੀ ਜ਼ਿੰਦਗੀ ਵਧੀਆ ਬਣਾਉਣੀ ਆ, ਆਪਣੀ ਤਾਂ ਜਿਵੇਂ ਮਰਜ਼ੀ ਲੰਘ ਗਈ। ਬਸ ਫਿਰ ਕੀ ਸੀ, ਵੀਰਾ ਬਾਹਰ ਚਲਾ ਗਿਆ ਤੇ ਭਾਬੀ ਦਾ ਦਿਲ ਨਹੀਂ ਲੱਗਦਾ ਸੀ। ਹੌਲੀ ਹੌਲੀ ਭਾਬੀ ਆਪਣੇ ਪੁਰਾਣੇ ਆਸ਼ਕ ਦੇ ਨਾਲ ਗੱਲ ਕਰਨ ਲੱਗ ਪਈ। ਇੱਕ ਦਿਨ ਮੈਂ ਦੇਖਿਆ ਕਿ ਭਾਬੀ ਕਿਸੇ ਨਾਲ ਗੱਲ ਕਰਦੀ ਸੀ। ਮੈਂ ਕਿਹਾ ਕਿ ਭਾਬੀ, ਕਿਹਦਾ ਫੋਨ ਆਇਆ? ਤੇ ਕਹਿੰਦੀ ਮੇਰੇ ਮਾਮੇ ਦੇ ਮੁੰਡੇ ਦਾ ਆ, ਉਹਦਾ ਵਿਆਹ ਆ ਤੇ ਉਹ ਮੈਨੂੰ ਪਹਿਲਾਂ ਸੱਦਦਾ ਆ। ਮੈਂ ਕਿਹਾ ਠੀਕ ਆ। ਮੈਂ ਸੱਚ ਮੰਨ ਲਿਆ। ਭਾਬੀ ਰੋਜ਼ ਤਾਈ ਨੂੰ ਕਹਿੰਦੀ ਕਿ ਮੰਮੀ, ਮੇਰਾ ਘਰੇ ਦਿਲ ਨਹੀਂ ਲੱਗਦਾ। ਫਿਰ ਤਾਈ ਨੇ ਪੁੱਛ ਗਿੱਛ ਕੀਤੀ ਤਾਂ ਲਾਗੇ ਦੇ ਪ੍ਰਾਈਵੇਟ ਸਕੂਲ ਵਿੱਚ ਉਹਨੂੰ ਚਾਹ ਪਾਣੀ ਫੜਾਉਣ 'ਤੇ ਲਾ ਦਿੱਤਾ। ਉਹਨੂੰ ਮਹੀਨੇ ਦਾ 6000 ਰੁਪਈਆ ਮਿਲਣ ਲੱਗ ਪਏ। ਤਾਇਆ ਕਹਿੰਦਾ ਕਿ ਚੱਲ ਕੁਝ ਪੈਸੇ ਘਰ ਲੈ ਕੇ ਹੀ ਆਊਗੀ, ਨਾਲੇ ਇਹਦਾ ਦਿਲ ਲੱਗਿਆ ਕਰੂਗਾ। ਭਾਬੀ ਰੋਜ਼ ਸਕੂਲ ਜਾਣ ਲੱਗ ਪਈ ਤਾਂ ਮੈਂ ਘਰੇ ਹੁੰਦੀ ਸੀ। ਮੈਂ ਵੀ ਪਲੱਸ 2 ਕੀਤੀ ਸੀ ਤੇ ਅੱਗੇ ਪੜ੍ਹਾਉਣ ਲਈ ਘਰਦਿਆਂ ਕੋਲ ਇੰਨੇ ਪੈਸੇ ਨਹੀਂ ਸੀ, ਇਸ ਕਰਕੇ ਮੈਂ ਮਸਾਂ ਟਾਈਮ ਪਾਸ ਹੁੰਦਾ ਸੀ ਤੇ ਭਾਬੀ ਵੀ ਆਪਣੇ ਆਸ਼ਕ ਨਾਲ ਗੱਲ ਕਰਦੀ ਸੀ। ਮੈਂ ਇਸ ਗੱਲ ਦਾ ਪਤਾ ਲਗਾਉਣਾ ਚਾਹੁੰਦੀ ਸੀ। ਇੱਕ ਦਿਨ ਮੈਂ ਭਾਬੀ ਨੂੰ ਕਿਹਾ ਕਿ ਭਾਬੀ, ਮੈਂ ਵੀ ਭੂਆ ਕੋਲ ਜਾਣਾ ਵਾ, ਉਹਨਾਂ ਨੇ ਕਿਤੇ ਘੁੰਮਣ ਜਾਣਾ ਆ ਤੇ ਤੂੰ ਮੈਨੂੰ ਆਪਣਾ ਫੋਨ ਦੇ ਦੇਈਂ, ਮੈਂ ਫੋਟੋਆਂ ਖਿੱਚ ਕੇ ਲਿਆਉਂਗੀ। ਭਾਬੀ ਕਹਿੰਦੀ, ਨਹੀਂ ਨਹੀਂ, ਮੈਂ ਆਪਣਾ ਫੋਨ ਨਹੀਂ ਦੇ ਸਕਦੀ, ਮੈਨੂੰ ਤੇਰੇ ਵੀਰੇ ਦਾ ਫੋਨ ਆਉਣਾ ਹੁੰਦਾ ਆ, ਮੇਰਾ ਤਾਂ ਪਹਿਲਾਂ ਹੀ ਉਹਦੇ ਬਿਨਾਂ ਦਿਲ ਨਹੀਂ ਲੱਗਦਾ। ਬਸ ਫਿਰ ਕੀ ਸੀ, ਕਰਦੇ ਕਰਾਉਂਦੇ ਭਾਬੀ ਨੇ ਨਾਂਹ ਕਰ ਦਿੱਤੀ। ਮੈਂ ਵੀ ਜਾਣਾ ਕੈਂਸਲ ਕਰ ਦਿੱਤਾ। ਭਾਬੀ ਬੈਠੀ ਸੀ ਤਾਂ ਭਾਬੀ ਦੇ ਫੋਨ 'ਤੇ ਮੈਸੇਜ ਆਈ ਜਾਂਦੇ ਸੀ। ਮੈਂ ਭਾਬੀ ਨੂੰ ਕਿਹਾ ਕਿ ਭਾਬੀ, ਕੋਈ ਤਾਂ ਗੱਲ ਹੈਗੀ ਆ ਜੋ ਤੂੰ ਮੈਨੂੰ ਫੋਨ ਨਹੀਂ ਫੜਾਉਂਦੀ? ਦੱਸ ਦੇ, ਮੈਂ ਨਹੀਂ ਕਿਸੇ ਨੂੰ ਦੱਸਦੀ। ਭਾਬੀ ਨੇ ਮੇਰੇ ਨਾਲ ਵਾਅਦਾ ਕੀਤਾ ਤੇ ਸਹੁੰ ਖਵਾਈ ਕਿ ਤੂੰ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ, ਇਹ ਮੇਰਾ ਪੁਰਾਣਾ ਆਸ਼ਕ ਆ। ਜਦੋਂ ਤੇਰੇ ਵੀਰੇ ਨੂੰ ਤਨਖਾਹ ਨਹੀਂ ਮਿਲਦੀ ਤਾਂ ਮੈਂ ਇਹਦੇ ਕੋਲੋਂ ਕੁਝ ਪੈਸੇ ਲੈ ਕੇ ਘਰ ਦਾ ਗੁਜ਼ਾਰਾ ਕਰ ਲੈਂਦੀ ਹਾਂ ਤੇ ਘਰ ਦੀਆਂ ਲੋੜਵੰਦ ਚੀਜ਼ਾਂ ਲੈ ਕੇ ਆਉਂਦੀ ਹਾਂ। ਮੈਂ ਭਾਬੀ ਨੂੰ ਕਿਹਾ ਕਿ ਭਾਬੀ, ਤੈਨੂੰ ਪੈਸੇ ਕਿੱਦਾਂ ਫੜਾਉਂਦਾ ਆ? ਉਹ ਮੈਨੂੰ ਕਹਿੰਦੀ ਕਿ ਜਦੋਂ ਮੈਂ ਬੱਸ 'ਤੇ ਸਕੂਲ ਜਾਂਦੀ ਹਾਂ ਤਾਂ ਮੈਨੂੰ ਬੱਸ ਸਟੈਂਡ 'ਤੇ ਫੜਾ ਜਾਂਦਾ ਆ। ਮੈਂ ਕਿਹਾ, ਅੱਛਾ ਠੀਕ ਆ। ਜਦੋਂ ਮੈਨੂੰ ਵੀ ਪੈਸਿਆਂ ਦਾ ਲਾਲਚ ਜਿਹਾ ਪੈ ਗਿਆ। ਮੈਂ ਭਾਬੀ ਨੂੰ ਕਿਹਾ ਕਿ ਚੱਲ ਭਾਬੀ, ਮੈਂ ਵੀ ਘਰੇ ਇਕੱਲੀ ਰਹਿੰਦੀ ਹਾਂ, ਮੇਰਾ ਦਿਲ ਜਿਹਾ ਨਹੀਂ ਲੱਗਦਾ, ਸਾਰਾ ਦਿਨ ਕੰਮ ਕਰਕੇ ਵਿਹਲੀ ਪਈ ਰਹਿੰਦੀ ਹਾਂ, ਮੇਰੀ ਵੀ ਕਿਸੇ ਨਾਲ ਗੱਲ ਕਰਾ ਦੇ। ਭਾਬੀ ਕਹਿੰਦੀ, ਤੈਨੂੰ ਵੀ ਮੈਂ ਆਪਣੇ ਨਾਲ ਹੀ ਸਕੂਲ ਲਿਜਾਊਂਗੀ, ਦੇਖੀਂ ਉੱਥੇ ਕਿੰਨੇ ਅਮੀਰ ਮੁੰਡੇ ਆਉਂਦੇ ਆ, ਨਾਲੇ ਤੇਰੇ ਵਰਗੀਆਂ ਸੋਹਣੀਆਂ ਕੁੜੀਆਂ ਨੂੰ ਦੇਖ ਕੇ ਤਾਂ ਪਾਣੀ ਵਾਂਗੂ ਪੈਸਾ ਵਹਾਉਂਦੇ ਆ। ਸਕੂਲ ਵਿੱਚ ਬਹੁਤ ਅਮੀਰ ਤੇ ਸੋਹਣੀਆਂ ਕੁੜੀਆਂ ਵੀ ਪੜ੍ਹਦੀਆਂ ਵਾ, ਪਰ ਤੂੰ ਵੀ ਬਹੁਤ ਸੋਹਣੀ ਆ, ਸ਼ਾਇਦ ਤੈਨੂੰ ਵੀ ਕੋਈ ਮੁੰਡਾ ਪਸੰਦ ਕਰ ਲਵੇ। ਭਾਬੀ ਦੀ ਇਹ ਗੱਲ ਸੁਣ ਕੇ ਤਾਂ ਮੇਰੇ ਦਿਲ ਵਿੱਚ ਲੱਡੂ ਜਿਹਾ ਫੁੱਟਿਆ ਸੀ ਕਿ ਸੱਚੀ ਮੈਂ ਸੋਹਣੀ ਆ ਤੇ ਮੈਨੂੰ ਕੋਈ ਅਮੀਰ ਮੁੰਡਾ ਪਸੰਦ ਕਰੂਗਾ। ਪਰ ਮੈਂ ਲਾਲਚ ਜਿਹਾ ਨਹੀਂ ਕੀਤਾ। ਮੈਂ ਸੋਚਿਆ ਕਿ ਜੇ ਮੈਨੂੰ ਕੋਈ ਚੰਗਾ ਮੁੰਡਾ ਲੱਭ ਗਿਆ ਤਾਂ ਮੈਂ ਉਹਦੇ ਨਾਲ ਵਿਆਹ ਕਰਵਾ ਲਵਾਂਗੀ ਤੇ ਮੇਰੀ ਜ਼ਿੰਦਗੀ ਵਧੀਆ ਲੰਘ ਜਾਊਗੀ। ਇਸ ਲਈ ਮੈਂ ਭਾਬੀ ਨੂੰ ਕਿਹਾ ਕਿ ਚੱਲ ਭਾਬੀ, ਮੈਨੂੰ ਵੀ ਕੋਈ ਕੰਮ ਦਵਾ ਦੇ ਤੇ ਮੈਂ ਤੇਰੇ ਨਾਲ ਹੀ ਚੱਲ ਜਾਇਆ ਕਰੂੰਗੀ। ਭਾਬੀ ਕਹਿਣ ਲੱਗੀ, ਠੀਕ ਆ, ਮੈਂ ਕੱਲ੍ਹ ਨੂੰ ਹੀ ਪ੍ਰਿੰਸੀਪਲ ਨਾਲ ਗੱਲ ਕਰਦੀ ਹਾਂ ਤੇ ਕੋਸ਼ਿਸ਼ ਕਰੂੰਗੀ ਕਿ ਤੈਨੂੰ ਵੀ ਕੋਈ ਮਾੜੀ ਮੋਟੀ ਨੌਕਰੀ ਮਿਲ ਜਾਵੇ। ਅਗਲੇ ਦਿਨ ਭਾਬੀ ਸਕੂਲ ਗਈ ਤਾਂ ਮੇਰੇ ਦਿਮਾਗ ਵਿੱਚ ਇਹੋ ਗੱਲ ਆਈ ਕਿ ਭਾਬੀ ਕਿਤੇ ਸਾਨੂੰ ਧੋਖਾ ਤਾਂ ਨਹੀਂ ਦਿੰਦੀ। ਫਿਰ ਮੈਂ ਸੋਚਿਆ ਕਿ ਨਹੀਂ, ਭਾਬੀ ਧੋਖਾ ਨਹੀਂ ਦਿੰਦੀ, ਉਹ ਤਾਂ ਬਹੁਤ ਪਿਆਰ ਕਰਦੀ ਆ ਵੀਰੇ ਨੂੰ, ਬਸ ਆਪਣੇ ਟਾਈਮ ਪਾਸ ਦਾ ਕਰਕੇ ਹੀ ਆਪਣੇ ਆਸ਼ਕ ਨਾਲ ਗੱਲ ਕਰਦੀ ਹੋਊਗੀ। ਮੈਂ ਸੋਚਿਆ ਕਿ ਚੱਲ ਟਾਈਮ ਪਾਸ ਦੇ ਲਈ ਮੈਂ ਵੀ ਕੋਈ ਆਸ਼ਕ ਰੱਖ ਲੈਂਦੀ ਹਾਂ। ਭਾਬੀ ਅਗਲੇ ਦਿਨ ਸਕੂਲ ਚਲੀ ਗਈ ਤੇ ਜਦੋਂ ਘਰ ਆਈ ਤਾਂ ਪੁੱਛ ਕੇ ਤਾਂ ਹਜੇ ਉਹਨਾਂ ਨੂੰ ਕਿਸੇ ਹੈਲਪਰ ਦੀ ਲੋੜ ਨਹੀਂ ਸੀ। ਭਾਬੀ ਕਹਿਣ ਲੱਗੀ ਕਿ ਪ੍ਰਿੰਸੀਪਲ ਮੈਡਮ ਨੂੰ ਹਜੇ ਹੈਲਪਰ ਦੀ ਲੋੜ ਨਹੀਂ, ਉੱਥੇ ਪਹਿਲਾਂ ਹੀ ਹੈਲਪਰ ਹੈਗੀ ਆ ਤੇ ਜੇ ਲੋੜ ਹੋਈ ਤਾਂ ਮੈਂ ਤੈਨੂੰ ਹੀ ਲਵਾਉਂਗੀ, ਤੂੰ ਫਿਕਰ ਨਾ ਕਰ। ਮੈਂ ਭਾਬੀ ਨੂੰ ਕਿਹਾ ਕਿ ਨਹੀਂ ਭਾਬੀ, ਇਹ ਗੱਲ ਨਹੀਂ, ਬਸ ਮੇਰਾ ਵੀ ਟਾਈਮ ਪਾਸ ਹੋ ਜਿਆ ਕਰੂਗਾ। ਭਾਬੀ ਕਹਿੰਦੀ ਕਿ ਤੂੰ ਮੇਰੇ ਨਾਲ ਚੱਲ ਜਾਇਆ ਕਰੀਂ, ਜੇ ਤੇਰਾ ਦਿਲ ਨਹੀਂ ਲੱਗਦਾ ਤਾਂ ਹੈਲਪ ਕਰਾ ਦਿਆ ਕਰੀਂ, ਕੀ ਪਤਾ ਪ੍ਰਿੰਸੀਪਲ ਮੈਡਮ ਤੈਨੂੰ ਵਿਹਲੀ ਵੇਖ ਕੇ ਕੋਈ ਨਾ ਕੋਈ ਕੰਮ ਦੇ ਦਿਆ ਕਰੂਗੀ, ਨਾਲੇ ਤੂੰ 12 ਪੜ੍ਹੀ ਆ। ਮੈਂ ਕਿਹਾ, ਚੱਲ ਠੀਕ ਆ। ਅਗਲੇ ਦਿਨ ਭਾਬੀ ਦੇ ਨਾਲ ਸਕੂਲ ਗਈ। ਮੈਂ ਉੱਥੇ ਜਾ ਕੇ ਕੁਝ ਨਹੀਂ ਕੀਤਾ, ਬਸ ਬੱਚਿਆਂ ਦਾ ਰੌਣਕ ਮੇਲਾ ਦੇਖਿਆ ਤੇ ਮੇਰਾ ਦਿਲ ਲੱਗ ਗਿਆ ਸੀ। ਮੈਨੂੰ ਬੜਾ ਚਾਅ ਚੜ੍ਹਿਆ ਸੀ ਕਿ ਮੈਂ ਦੁਬਾਰਾ ਸਕੂਲ ਆਈ ਹਾਂ। ਮੈਂ ਪਲੱਸ 2 ਕੀਤੀ ਸੀ ਤੇ 2 ਸਾਲ ਹੋ ਗਏ ਸੀ ਘਰੇ ਹੀ ਬੈਠੀ ਸੀ। ਹਜੇ ਤੱਕ ਮੇਰੇ ਘਰਦਿਆਂ ਨੇ ਵਿਆਹ ਬਾਰੇ ਵੀ ਨਹੀਂ ਸੋਚਿਆ ਸੀ। ਮੰਮੀ ਕਹਿੰਦੀ ਸੀ ਕਿ ਮੈਂ ਛੋਟੀ ਹਾਂ ਤੇ ਹਜੇ ਵਿਆਹ ਨਹੀਂ ਕਰਨਾ। ਫਿਰ ਜਦੋਂ ਮੈਂ ਸਕੂਲ ਗਈ ਤਾਂ ਭਾਬੀ ਨੂੰ ਮੈਂ ਕਿਹਾ ਕਿ ਭਾਬੀ, ਚੱਲ ਕਿਸੇ ਸੋਹਣੇ ਮੁੰਡੇ ਨਾਲ ਗੱਲ ਕਰਵਾ ਦੇ।
ਉਹ ਕਹਿੰਦੀ ਕਿ ਤੂੰ ਆਪ ਹੀ ਪਟਾ ਲੈ। ਮੈਂ ਇੱਦਾਂ ਕਿਸੇ ਨੂੰ ਨਹੀਂ ਕਹਿ ਸਕਦੀ, ਮੇਰੀ ਨੌਕਰੀ ਆ, ਜੇ ਕਿਸੇ ਟੀਚਰ ਨੂੰ ਪਤਾ ਲੱਗ ਗਿਆ ਤਾਂ ਉਹ ਕਹਿਣਗੇ ਕਿ ਇਹ ਬੱਚਿਆਂ ਨੂੰ ਵਿਗਾੜਦੀ ਆ ਤੇ ਮੇਰੀ ਨੌਕਰੀ ਖਤਮ ਹੋ ਜਾਊਗੀ, ਇਸ ਲਈ ਤੂੰ ਆਪ ਹੀ ਸੈਟਿੰਗ ਕਰ। ਮੈਂ ਦੇਖਿਆ ਕਿ 10ਵੀਂ ਕਲਾਸ ਵਿੱਚ ਇੱਕ ਮੁੰਡਾ ਸੀ, ਬਹੁਤ ਸੋਹਣਾ ਸੀ। ਸਕੂਲ ਤਾਂ ਪਲੱਸ 2 ਤੱਕ ਸੀ, ਪਰ ਗਲਤੀ ਨਾਲ ਮੇਰੇ ਕੋਲੋਂ 10ਵੀਂ ਕਲਾਸ ਦਾ ਮੁੰਡਾ ਦੇਖ ਹੋ ਗਿਆ ਤੇ ਮੈਂ ਉਹਨੂੰ ਆਪਣੇ ਵੱਲ ਆਕਰਸ਼ਿਤ ਕਰਨ ਲੱਗੀ। ਉਹ ਵੀ ਮੈਨੂੰ ਰੋਜ਼ ਵੇਖਦਾ ਸੀ, ਮੈਂ ਵੀ ਉਹਨੂੰ ਰੋਜ਼ ਵੇਖਦੀ ਸੀ। ਮੈਂ ਵੀ ਕੋਈ ਖਾਸ ਵੱਡੀ ਨਹੀਂ ਸੀ, ਪਤਲਾ ਜਿਹਾ ਸਰੀਰ, ਗੋਰਾ ਰੰਗ ਤੇ ਸੋਹਣੇ ਨੈਣ ਨਕਸ਼ ਦੇਖ ਕੇ ਉਹ ਮੇਰੇ ਵੱਲ ਆਕਰਸ਼ਿਤ ਹੋ ਗਿਆ ਸੀ। ਮੈਂ ਦੋ ਕੁ ਦਿਨ ਭਾਬੀ ਨਾਲ ਸਕੂਲ ਗਈ ਤਾਂ ਵਾਕਿਆ ਪ੍ਰਿੰਸੀਪਲ ਮੈਡਮ ਮੈਨੂੰ ਕਹਿਣ ਲੱਗੀ ਕਿ ਮੇਰੇ ਆਫਿਸ ਵਿੱਚ ਫਾਈਲਾਂ ਤੇ ਥੋੜ੍ਹਾ ਬਹੁਤਾ ਹੋਰ ਕੰਮ ਕਰਵਾਉਣ ਲਈ ਲੱਗ ਜਾ, ਮੈਂ ਤੈਨੂੰ ਮਹੀਨੇ ਦੇ 3000 ਦੇ ਦਿਆ ਕਰੂੰਗੀ। ਮੈਂ ਮੰਨ ਗਈ ਸੀ ਕਿਉਂਕਿ ਮੈਨੂੰ ਘਰੇ ਵਿਹਲੀ ਬੈਠੀ ਨੂੰ 3000 ਹੀ ਬਹੁਤ ਸੀ। ਮੈਂ ਘਰੇ ਗੱਲ ਕੀਤੀ ਤਾਂ ਘਰਦਿਆਂ ਨੇ ਕੁਝ ਵੀ ਨਹੀਂ ਕਿਹਾ ਕਿਉਂਕਿ ਘਰਦੇ ਬਹੁਤ ਭੋਲੇ ਭਾਲੇ ਸੀ। ਬਸ ਸਾਡੇ ਵਿੱਚ ਭਾਬੀ ਹੀ ਚਲਾਕ ਆਈ ਸੀ ਤੇ ਉਹਨੇ ਮੈਨੂੰ ਵੀ ਸਿੱਖਿਆ ਪੜ੍ਹਾ ਦਿੱਤੀ। ਮੈਂ ਭਾਬੀ ਦੇ ਨਾਲ ਸਕੂਲ ਆਉਣ ਲੱਗ ਪਈ। ਉਸ ਮੁੰਡੇ ਨੂੰ ਮੈਂ ਸੈੱਟ ਕਰ ਲਿਆ ਸੀ। ਮੁੰਡਾ ਵਾਕਈ ਅਮੀਰ ਘਰ ਦਾ ਸੀ, ਦੋ ਭਰਾ ਹੀ ਸੀ ਤੇ ਦੋਨੋਂ ਹੀ ਪ੍ਰਾਈਵੇਟ ਸਕੂਲ ਵਿੱਚ ਪੜ੍ਹਦੇ ਸੀ। ਉਹਦਾ ਨਾਮ ਸ਼ੈਲ ਸੀ। ਮੈਨੂੰ ਉਹਦਾ ਨਾਮ ਬਹੁਤ ਪਸੰਦ ਸੀ, ਮੈਂ ਉਹਨੂੰ ਸ਼ੈਲ ਕਹਿੰਦੀ ਸੀ। ਮੈਂ ਉਹਦੇ ਨਾਲ ਭਾਬੀ ਵਾਲੇ ਫੋਨ ਤੋਂ ਗੱਲ ਕਰਨ ਲੱਗ ਪਈ। ਮੈਨੂੰ ਇਹ ਸੀ ਕਿ ਉਹ ਮੇਰੇ ਨਾਲ ਵਿਆਹ ਕਰਵਾਵੇ, ਪਰ ਉਹ ਮੇਰੇ ਨਾਲ ਸਿਰਫ ਆਪਣੀ ਹਵਸ ਮਿਟਾਉਣ ਤੱਕ ਮਤਲਬ ਰੱਖਦਾ ਸੀ। ਉਹ ਕਹਿੰਦਾ ਸੀ ਕਿ ਤੈਨੂੰ ਜਿੰਨੇ ਪੈਸਿਆਂ ਦੀ ਲੋੜ ਹੁੰਦੀ ਹੈ ਤੂੰ ਦੱਸ ਦਿਆ ਕਰ, ਮੈਨੂੰ ਪੈਸਿਆਂ ਦੀ ਕੋਈ ਕਮੀ ਨਹੀਂ। ਮੈਂ ਜਿੰਨੇ ਪੈਸੇ ਮੰਗਾਂ ਘਰਦੇ ਮੈਨੂੰ ਓਨੇ ਹੀ ਦੇ ਦਿੰਦੇ ਆ। ਮੈਂ ਉਹਨੂੰ ਕਿਹਾ ਕਿ ਮੈਨੂੰ ਪੈਸਿਆਂ ਨਾਲ ਕੋਈ ਲਾਲਚ ਨਹੀਂ, ਮੈਨੂੰ ਸਿਰਫ ਇਹ ਆ ਕਿ ਤੂੰ ਮੇਰੇ ਨਾਲ ਵਿਆਹ ਕਰਵਾ ਤੇ ਮੈਂ ਤੇਰੇ ਨਾਲ ਆਪਣੀ ਜ਼ਿੰਦਗੀ ਗੁਜ਼ਾਰਨਾ ਚਾਹੁੰਦੀ ਹਾਂ। ਉਹਨੇ ਮੈਨੂੰ ਇਸੇ ਝੂਠੇ ਲਾਰਿਆਂ ਵਿੱਚ ਰੱਖਿਆ ਤੇ ਹਰ ਵਾਰ ਮੇਰੇ ਨਾਲ ਉਹ ਸਭ ਕੁਝ ਕੀਤਾ ਜੋ ਇੱਕ ਹਸਬੈਂਡ ਵਾਈਫ ਵਿੱਚ ਹੁੰਦਾ ਆ। ਉਹ ਮੇਰੇ ਤੋਂ ਛੋਟਾ ਸੀ, ਪਰ ਉਹਦੀ ਤਾਕਤ ਤੇ ਉਹਦੇ ਹਾਵ ਭਾਵ ਵੱਡੇ ਮੁੰਡਿਆਂ ਵਰਗੇ ਸੀ, ਜੋ ਇੱਕ 20 ਸਾਲ ਤੋਂ ਉੱਪਰ ਵਾਲੇ ਮੁੰਡਿਆਂ ਦੀ ਤਰ੍ਹਾਂ। ਉਹ ਮੇਰੇ ਨਾਲ ਰਹਿੰਦਾ ਸੀ ਤੇ ਇੰਨਾ ਸੋਹਣਾ ਰੰਗ ਰੂਪ ਤੇ ਰਹਿਣ ਸਹਿਣ ਉਹਦਾ ਇੰਨਾ ਕੁ ਵਧੀਆ ਸੀ ਕਿ ਉਹ ਮੈਨੂੰ ਆਪਣੇ ਆਪ ਤੋਂ ਵੱਡਾ ਲੱਗਣ ਲੱਗ ਪਿਆ ਸੀ। ਮੈਨੂੰ ਹੱਦੋਂ ਵੱਧ ਪਿਆਰ ਕਰਨ ਲੱਗ ਪਿਆ ਸੀ, ਪਰ ਮੈਨੂੰ ਉਹਦੀ ਚਾਲ ਦਾ ਨਹੀਂ ਪਤਾ ਸੀ। ਮੈਂ ਉਹਨੂੰ ਆਪਣੇ ਪਿਆਰ ਵਿੱਚ ਪਾ ਕੇ ਮੇਰੇ ਨਾਲ ਉਹ ਸਭ ਕੁਝ ਕਰ ਲੈਂਦਾ ਸੀ। ਮੈਂ ਕਈ ਵਾਰ ਪ੍ਰੈਗਨੈਂਟ ਹੋਈ ਤੇ ਕਈ ਵਾਰ ਉਹਨੇ ਮੈਨੂੰ ਦਵਾਈਆਂ ਖਵਾਈਆਂ ਸੀ ਤੇ ਭਾਬੀ ਵੀ ਆਪਣੇ ਆਸ਼ਿਕ ਦੇ ਨਾਲ ਗੱਲਾਂ ਬਾਤਾਂ ਮਾਰਦੀ ਸੀ ਤੇ ਸਾਡੀ ਦੋਵਾਂ ਦੀ ਇੱਕ ਗੱਲ ਸੀ, ਅਸੀਂ ਇੱਕ ਦੂਸਰੇ ਦਾ ਬਹੁਤ ਸਾਥ ਦਿੰਦੀਆਂ ਸੀ। ਫਿਰ ਇੱਕ ਦਿਨ ਮੇਰੀ ਭੂਆ ਮੇਰੀ ਮੰਮੀ ਨੂੰ ਕਹਿਣ ਲੱਗੀ ਕਿ ਮੈਂ ਤੇਰੀ ਕੁੜੀ ਲਈ ਇੱਕ ਸੋਹਣਾ ਮੁੰਡਾ ਲੱਭ ਕੇ ਲੱਭ ਲਿਆ ਤੇ ਮੇਰੀ ਮੰਮੀ ਨੇ ਇਹ ਗੱਲ ਘਰੇ ਕੀਤੀ। ਮੇਰੇ ਹੋਸ਼ ਉੱਡ ਗਏ ਸੀ ਕਿਉਂਕਿ ਮੈਂ ਤਾਂ ਸ਼ੈਲ ਨੂੰ ਪਿਆਰ ਕਰਦੀ ਸੀ। ਸ਼ੈਲ ਮੇਰੀ ਜ਼ਿੰਦਗੀ ਬਣ ਗਿਆ ਸੀ। ਮੈਨੂੰ ਉਹਦੇ ਤੋਂ ਕੋਈ ਲਾਲਚ ਨਹੀਂ ਸੀ, ਬਸ ਮੈਂ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਤਾਂ ਮੇਰੀ ਜ਼ਿੰਦਗੀ ਆਪਣੇ ਆਪ ਹੀ ਵਧੀਆ ਹੋ ਜਾਣੀ ਸੀ। ਮੈਂ ਉਹਦੇ ਨਾਲ ਇੰਨੀ ਵਾਰ ਰਿਲੇਸ਼ਨ ਬਣਾਇਆ ਤਾਂ ਉਹ ਮੇਰੇ ਨਾਲ ਵਿਆਹ ਲਈ ਹਾਂ ਬੇਝਿਜਕ ਹੋ ਕੇ ਕਰ ਸਕਦਾ ਸੀ, ਜਦ ਕਿ ਉਹਨੇ ਆਪਣੇ ਘਰਦਿਆਂ ਨੂੰ ਵੀ ਮਨਾ ਲੈਣਾ ਸੀ। ਮੈਂ ਆਪਣੀ ਭਾਬੀ ਨਾਲ ਗੱਲ ਕੀਤੀ। ਉਹ ਮੈਨੂੰ ਕਹਿਣ ਲੱਗੀ ਕਿ ਸ਼ਰਮਾਉਣ ਦੀ ਕੋਈ ਲੋੜ ਨਹੀਂ, ਸ਼ੈਲ ਤੈਨੂੰ ਇੰਨਾ ਪਿਆਰ ਕਰਦਾ ਆ ਤੇ ਤੂੰ ਸ਼ੈਲ ਦੇ ਨਾਲ ਆਪਣੇ ਵਿਆਹ ਬਾਰੇ ਗੱਲ ਤੋਰ। ਜਦੋਂ ਸ਼ੈਲ ਆਪਣੇ ਘਰਦਿਆਂ ਨੂੰ ਤੇ ਆਪ ਮੰਨ ਜਾਊਗਾ ਤਾਂ ਮੈਂ ਵੀ ਆਪਣੇ ਘਰਦਿਆਂ ਨੂੰ ਮਨਾ ਲਊਂਗੀ। ਤੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਮੈਂ ਤੇਰੇ ਨਾਲ ਆ। ਮੈਂ ਹਮੇਸ਼ਾ ਤੇਰਾ ਸਾਥ ਦਿੱਤਾ ਆ ਤੇ ਹੁਣ ਪਿਆਰ ਤੇਰਾ ਮਿਲਾਉਣ ਦੇ ਲਈ ਵੀ ਤੇਰਾ ਪੂਰਾ ਸਾਥ ਦਊਂਗੀ। ਭਾਬੀ ਦੀ ਇਹ ਗੱਲ ਸੁਣ ਕੇ ਮੇਰਾ ਹੌਸਲਾ ਵੱਧ ਗਿਆ ਸੀ। ਮੈਂ ਭੂਆ ਦੇ ਹੱਥੋਂ ਰਿਸ਼ਤਾ ਨਹੀਂ ਲੈਣਾ ਚਾਹੁੰਦੀ ਸੀ ਕਿਉਂਕਿ ਭੂਆ 'ਤੇ ਮੈਨੂੰ ਯਕੀਨ ਨਹੀਂ ਸੀ ਤੇ ਨਾ ਹੀ ਮੈਂ ਉਸ ਅਣਜਾਣ ਮੁੰਡੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ। ਮੈਂ ਸ਼ੈਲ ਨਾਲ ਸਭ ਕੁਝ ਕਰ ਲਿਆ ਸੀ। ਮੈਂ ਉਸ ਮੁੰਡੇ ਨੂੰ ਬਿਲਕੁਲ ਪਸੰਦ ਨਹੀਂ ਕਰਦੀ ਸੀ। ਮੈਂ ਸ਼ੈਲ ਬਿਨਾਂ ਆਪਣੀ ਜ਼ਿੰਦਗੀ ਨੂੰ ਅਧੂਰਾ ਸਮਝਦੀ ਸੀ। ਜਦੋਂ ਮੈਂ ਸ਼ੈਲ ਦੇ ਨਾਲ ਗੱਲ ਕੀਤੀ ਤਾਂ ਉਹ ਮੈਨੂੰ ਕਹਿਣ ਲੱਗਾ ਕਿ ਕਿਰਨ, ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ ਕਿਉਂਕਿ ਤੇਰੀ ਜਾਤ ਹੋਰ ਆ ਤੇ ਤੁਹਾਡਾ ਲੈਵਲ ਸਾਡੇ ਤੋਂ ਬਹੁਤ ਛੋਟਾ ਆ। ਮੇਰੇ ਘਰਦਿਆਂ ਨੇ ਕਦੇ ਵੀ ਤੈਨੂੰ ਐਕਸੈਪਟ ਨਹੀਂ ਕਰਨਾ, ਇਸ ਲਈ ਤੂੰ ਮੈਨੂੰ ਮਾਫ਼ ਕਰ ਦੇ। ਜਿੰਨਾ ਪਿਆਰ ਤੂੰ ਮੈਨੂੰ ਕਰਦੀ ਆ, ਓਨਾ ਮੈਂ ਵੀ ਤੈਨੂੰ ਕਰਦਾ ਸੀ, ਪਰ ਮੈਂ ਵਿਆਹ ਲਈ ਹਾਂ ਨਹੀਂ ਕਰ ਸਕਦਾ ਕਿਉਂਕਿ ਰਹਿਣ ਸਹਿਣ ਬਹੁਤ ਅਲੱਗ ਆ ਤੇ ਮੇਰੇ ਘਰਦੇ ਵੀ ਇਸ ਗੱਲ ਲਈ ਹਾਂ ਨਹੀਂ ਕਰਨਗੇ ਤੇ ਮੈਂ ਆਪਣੇ ਘਰਦਿਆਂ ਦਾ ਸਭ ਤੋਂ ਵੱਡਾ ਮੁੰਡਾ ਆ ਤੇ ਉਹਨਾਂ ਨੂੰ ਮੇਰੇ ਤੋਂ ਬਹੁਤ ਉਮੀਦ ਆ। ਮੈਂ ਤੇਰੇ ਵਰਗੀ ਕੁੜੀ ਨਾਲ ਵਿਆਹ ਨਹੀਂ ਕਰਵਾ ਸਕਦਾ। ਜਦੋਂ ਮੈਂ ਉਹਦੇ ਮੂੰਹੋਂ ਇਹ ਗੱਲ ਸੁਣੀ, ਇਹ ਸਿੱਧਾ ਜਵਾਬ ਸੁਣ ਕੇ ਤਾਂ ਮੇਰੇ ਹੋਸ਼ ਉੱਡ ਗਏ ਸੀ। ਮੇਰੀ ਭਾਬੀ ਨੇ ਸ਼ੈਲ ਨਾਲ ਗੱਲ ਕੀਤੀ ਕਿ ਸ਼ੈਲ, ਪਿਆਰ ਵਿੱਚ ਕੁਝ ਨਹੀਂ ਵੇਖੀਦਾ, ਕਿਰਨ ਤੈਨੂੰ ਬਹੁਤ ਪਿਆਰ ਕਰਦੀ ਆ ਤੇ ਤੇਰੇ ਬਿਨਾਂ ਮਰ ਜਾਊਗੀ। ਤੂੰ ਪਲੀਜ਼ ਉਹਦੇ ਨਾਲ ਵਿਆਹ ਕਰਵਾ ਲੈ, ਉਹਨੂੰ ਤੇਰੇ ਤੋਂ ਬਿਨਾਂ ਜਿਊਣਾ ਚੰਗਾ ਨਹੀਂ ਲੱਗਦਾ, ਉਹਨੂੰ ਤੇਰੇ ਤੋਂ ਕੋਈ ਲਾਲਚ ਨਹੀਂ, ਬਸ ਉਹ ਤੇਰੇ ਨਾਲ ਪਿਆਰ ਕਰਦੀ ਆ। ਭਾਬੀ ਨੇ ਉਹਦੀਆਂ ਬਹੁਤ ਮਿੰਨਤਾਂ ਕੀਤੀਆਂ ਪਰ ਸ਼ੈਲ ਤਾਂ ਸਾਫ਼ ਹੀ ਮੁੱਕਰ ਗਿਆ ਸੀ। ਮੈਂ ਆਪਣੇ ਆਪ ਨੂੰ ਖ਼ਤਮ ਕਰ ਦੇਣਾ ਚਾਹੁੰਦੀ ਸੀ। ਭਾਬੀ ਮੈਨੂੰ ਕਹਿਣ ਲੱਗੀ ਕਿ ਜੇ ਸ਼ੈਲ ਤੇਰੇ ਬਿਨਾਂ ਵਧੀਆ ਜ਼ਿੰਦਗੀ ਜਿਉਂਦਾ ਵਾ ਤੇ ਤੂੰ ਵੀ ਉਹਨੂੰ ਵਧੀਆ ਬਣ ਕੇ ਦਿਖਾ ਕਿ ਉਹਦੇ ਬਿਨਾਂ ਤੂੰ ਵੀ ਆਪਣੀ ਜ਼ਿੰਦਗੀ ਵਧੀਆ ਜੀ ਸਕਦੀ ਆ। ਉਹ ਤੈਨੂੰ ਨੀਵਾਂ ਦਿਖਾਉਂਦਾ ਆ, ਪਰ ਤੂੰ ਉਹਨੂੰ ਆਪਣੀ ਅਣਖ ਦਿਖਾ ਕੇ ਸਿਰਫ ਤੂੰ ਹੀ ਨਹੀਂ, ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਕਰ ਸਕਦੀ ਹਾਂ ਤੇ ਵਧੀਆ ਜ਼ਿੰਦਗੀ ਜੀ ਸਕਦੀ ਹਾਂ। ਮੈਂ ਆਪਣੀ ਭਾਬੀ ਦੀ ਗੱਲ ਮੰਨ ਲਈ, ਪਰ ਪੂਰਾ ਮਹੀਨਾ ਮੈਨੂੰ ਕੋਈ ਹੋਸ਼ ਨਹੀਂ ਸੀ। ਮੈਂ ਸਾਰਾ ਦਿਨ ਕਮਲਿਆਂ ਵਾਂਗ ਇਸ ਕਮਰੇ ਵਿੱਚ ਪਈ ਰਹਿੰਦੀ ਸੀ। ਇੱਕ ਸ਼ੈਲ ਨੂੰ ਯਾਦ ਕਰਦੀ ਰਹਿੰਦੀ ਸੀ ਤੇ ਸ਼ੈਲ ਮੇਰੀ ਜ਼ਿੰਦਗੀ ਬਣ ਚੁੱਕਿਆ ਸੀ, ਪਰ ਸ਼ੈਲ ਨੇ ਮੇਰਾ ਦਿਲ ਤੋੜ ਦਿੱਤਾ ਸੀ। ਫਿਰ ਇੱਦਾਂ ਹੀ ਕਰਦੇ ਕਰਾਉਂਦੇ ਭੂਆ ਦੇ ਕਰਾਏ ਹੋਏ ਰਿਸ਼ਤੇ 'ਤੇ ਹੀ ਮੈਨੂੰ ਵਿਆਹ ਕਰਵਾਉਣਾ ਪਿਆ। ਜਦੋਂ ਮੇਰਾ ਵਿਆਹ ਹੋਇਆ ਤਾਂ ਮੈਂ ਬਹੁਤ ਖੁਸ਼ ਸੀ ਕਿਉਂਕਿ ਮੇਰਾ ਘਰ ਵਾਲਾ ਮੈਨੂੰ ਬਹੁਤ ਪਿਆਰ ਕਰਦਾ ਸੀ, ਪਰ ਜਦੋਂ 2 ਕੁ ਮਹੀਨੇ ਹੋਏ ਤਾਂ ਮੈਂ ਪ੍ਰੈਗਨੈਂਟ ਨਹੀਂ ਹੋਈ ਸੀ। ਮੇਰਾ ਘਰ ਵਾਲਾ ਮੈਨੂੰ ਡਾਕਟਰ ਕੋਲ ਲੈ ਕੇ ਗਿਆ। ਡਾਕਟਰ ਕਹਿਣ ਲੱਗਾ ਕਿ ਥੋੜ੍ਹੀ ਦੇਰ ਤੁਹਾਨੂੰ ਦਵਾਈ ਖਾਣੀ ਪਊਗੀ ਤੇ ਉਹਦੇ ਨਾਲ ਤੁਹਾਡਾ ਬੱਚਾ ਹੋ ਜਾਊਗਾ। ਮੈਂ ਪੂਰਾ ਸਾਲ ਦਵਾਈ ਖਾਧੀ, ਪਰ ਮੇਰੇ ਬੱਚਾ ਨਹੀਂ ਹੋਇਆ ਸੀ। ਵਿਆਹ ਨੂੰ ਵੀ 2 ਸਾਲ ਹੋ ਗਏ, ਮੈਂ ਫਿਰ ਵੀ ਪ੍ਰੈਗਨੈਂਟ ਨਹੀਂ ਹੋਈ। ਭਾਬੀ ਕਹਿਣ ਲੱਗੀ ਕਿ ਕਿਰਨ, ਦਵਾਈਆਂ ਖਾਣ ਦੀ ਕੋਈ ਲੋੜ ਨਹੀਂ, ਸ਼ੈਲ ਦੇ ਨਾਲ ਤੂੰ ਇੰਨੀ ਵਾਰ ਉਹ ਸਭ ਕੁਝ ਕੀਤਾ ਤੇ ਕਿੰਨੀ ਵਾਰ ਤੂੰ ਦਵਾਈਆਂ ਖਾਧੀਆਂ, ਹੁਣ ਦਵਾਈਆਂ ਨੇ ਤੇਰੇ ਅੰਦਰ ਕੋਈ ਪ੍ਰੋਬਲਮ ਬਣਾ ਦਿੱਤੀ ਆ ਤੇ ਹੁਣ ਤੂੰ ਪ੍ਰੈਗਨੈਂਟ ਨਹੀਂ ਹੋ ਸਕਦੀ, ਸ਼ਾਇਦ ਹੀ ਤੇਰੇ ਬੱਚਾ ਹੋਵੇ, ਇਸ ਲਈ ਤੂੰ ਕੋਈ ਬੱਚਾ ਲੈ ਕੇ ਪਾਲ ਲੈ, ਸ਼ੈਲ ਨੇ ਤੇਰੇ ਨਾਲ ਧੋਖਾ ਕੀਤਾ ਆ। ਮੈਂ ਤਾਂ ਰੱਬ ਅੱਗੇ ਇਹੀ ਅਰਦਾਸ ਕਰੂੰਗੀ ਕਿ ਤੂੰ ਜਲਦੀ ਮਾਂ ਬਣ ਜਾਵੇਂ ਤੇ ਤੇਰੇ ਸਹੁਰਿਆਂ ਵਿੱਚ ਤੇਰੀ ਇੱਜ਼ਤ ਵੱਧ ਜਾਵੇ, ਪਰ ਜਿੰਨੀ ਵਾਰ ਤੂੰ ਸ਼ੈਲ ਦੇ ਨਾਲ ਰਹਿ ਕੇ ਦਵਾਈਆਂ ਖਾ ਲਈਆਂ, ਉਹਨਾਂ ਦਵਾਈਆਂ ਨੇ ਤੇਰੇ ਅੰਦਰ ਨੂੰ ਕਮਜ਼ੋਰ ਕਰ ਦਿੱਤਾ ਆ, ਜਿਹਦੇ ਨਾਲ ਤੂੰ ਪ੍ਰੈਗਨੈਂਟ ਨਹੀਂ ਹੁੰਦੀ। ਇਸ ਲਈ ਉਹ ਰੱਬ ਕੋਲੋਂ ਆਪਣੀਆਂ ਗਲਤੀਆਂ ਦੀ ਮਾਫ਼ੀ ਮੰਗ ਤੇ ਸ਼ਾਇਦ ਉਹ ਤੇਰੀ ਝੋਲੀ ਭਰ ਦੇਵੇ। ਇਹ ਗੱਲ ਸੁਣੀ ਤੇ ਰੱਬ ਅੱਗੇ ਮੈਂ ਆਪਣੀਆਂ ਗਲਤੀਆਂ ਦੀ ਮਾਫ਼ੀ ਮੰਗਣ ਲੱਗ ਪਈ, ਪਰ ਫਿਰ ਮੇਰੇ ਦਿਮਾਗ ਵਿੱਚ ਇਹ ਗੱਲ ਆਈ ਕਿ ਭਾਬੀ ਦੇ ਮਗਰ ਲੱਗ ਕੇ ਮੈਂ ਆਪਣੀ ਜ਼ਿੰਦਗੀ ਬਰਬਾਦ ਕਰ ਲਈ। ਨਾ ਤਾਂ ਮੈਨੂੰ ਮੇਰਾ ਪਿਆਰ ਮਿਲਿਆ ਤੇ ਨਾ ਹੀ ਹੁਣ ਕੋਈ ਜਿਊਣ ਦਾ ਸਹਾਰਾ ਮਿਲ ਰਿਹਾ ਆ। ਮੇਰਾ ਘਰ ਵਾਲਾ ਰਾਤ ਦਿਨ ਬੱਚਾ ਮੇਰੇ ਕੋਲੋਂ ਭਾਲਦਾ ਆ, ਪਰ ਮੈਂ ਉਹਨੂੰ ਬੱਚਾ ਕਿੱਥੋਂ ਦੇਵਾਂ? ਮੈਂ ਤਾਂ ਪ੍ਰੈਗਨੈਂਟ ਹੀ ਨਹੀਂ ਹੁੰਦੀ। ਕਾਸ਼ ਮੈਂ ਸ਼ੈਲ ਦੇ ਨਾਲ ਗੱਲਬਾਤ ਨਾ ਕੀਤੀ ਹੁੰਦੀ ਤਾਂ ਅੱਜ ਮੈਂ ਆਪਣੇ ਘਰ ਵਾਲੇ ਤੇ ਆਪਣੇ ਬੱਚੇ ਦੇ ਨਾਲ ਕਿੰਨੀ ਖੁਸ਼ ਹੁੰਦੀ। ਵਿਆਹ ਤੋਂ ਬਾਅਦ ਹਰ ਔਰਤ ਦੀ ਜ਼ਿੰਦਗੀ ਵਿੱਚ ਬੱਚੇ ਦੀ ਖੁਸ਼ੀ ਬਹੁਤ ਜ਼ਿਆਦਾ ਹੁੰਦੀ ਆ। ਪਰ ਮੈਨੂੰ ਤਾਂ ਉਹ ਖੁਸ਼ੀ ਮਿਲੀ ਹੀ ਨਹੀਂ। ਮੇਰਾ ਘਰ ਵਾਲਾ ਬਹੁਤ ਚੰਗਾ ਸੀ, ਮੇਰੀਆਂ ਗਲਤੀਆਂ ਮੇਰੇ ਅੱਗੇ ਆ ਰਹੀਆਂ ਸੀ ਤੇ ਮੈਨੂੰ ਬੱਚਾ ਹੀ ਨਹੀਂ ਹੋ ਰਿਹਾ ਸੀ। ਮੇਰੇ ਤਾਏ ਦਾ ਮੁੰਡਾ ਵੀ ਬਾਹਰੋਂ ਆ ਗਿਆ ਸੀ ਤੇ ਮੇਰੀ ਭਾਬੀ ਵੀ ਇੱਕ ਬੱਚੇ ਦੀ ਮਾਂ ਬਣ ਗਈ ਸੀ, ਪਰ ਮੈਂ ਹਾਲੇ ਤੱਕ ਬਾਂਝ ਹੋਣ ਦੀਆਂ ਗੱਲਾਂ ਸੁਣਦੀ ਹਾਂ। ਮੇਰੇ ਵਿਆਹ ਨੂੰ 9 ਸਾਲ ਹੋ ਗਏ, ਪਰ ਮੇਰੇ ਹਜੇ ਤੱਕ ਕੋਈ ਬੱਚਾ ਨਹੀਂ ਹੋਇਆ। ਮੇਰਾ ਘਰ ਵਾਲਾ ਰੋਜ਼ ਕਹਿ ਦਿੰਦਾ ਆ ਕਿ ਮੈਂ ਕਿਤਿਓਂ ਬੱਚਾ ਮੁੱਲ ਲੈ ਲੈਣਾ ਆ, ਜੇ ਤੂੰ ਮੈਨੂੰ ਬੱਚਾ ਨਹੀਂ ਦੇ ਸਕਦੀ। ਪਰ ਮੈਂ ਉਹਨੂੰ ਇਹੀ ਕਹਿੰਦੀ ਹਾਂ ਕਿ ਰੱਬ ਇੱਕ ਨਾ ਇੱਕ ਦਿਨ ਮੇਰੀ ਝੋਲੀ ਜ਼ਰੂਰ ਭਰੂਗਾ ਤੇ ਜ਼ਰੂਰ ਮੇਰੀ ਸੁਣੂਗਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਜ਼ਿੰਦਗੀ ਦੀ ਸੱਚਾਈ ਦੀ ਇਹ ਕਹਾਣੀ ਚੰਗੀ ਲੱਗੀ ਹੋਊਗੀ ਤੇ ਮੈਂ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਕਿਸੇ ਤਰ੍ਹਾਂ ਦਾ ਕੋਈ ਨਾ ਕੋਈ ਲਾਲਚ ਜਾਂ ਇਹੋ ਜਿਹੀ ਕੋਈ ਗਲਤੀ ਨਾ ਕਰੋ ਜਿਹਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਕੋਈ ਖੁਸ਼ੀ ਹੀ ਨਾ ਰਹੇ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਇਹ ਕਹਾਣੀ ਵਧੀਆ ਲੱਗੀ ਹੋਊਗੀ। ਜੇਕਰ ਚੈਨਲ ਤੇ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ।